ਆਹ ਦੇਣਾ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਆਪਾਂ ਸਰਕਾਰ ਬਣਾਈਏ। ਅਸੀਂ ਨੇ ਨਾ ਤਾਂ ਗੁਰਮੁਖੋ ਐਮ ਐਲ ਏ ਬਣਨਾ, ਨਾ ਐਮ ਪੀ ਬਣਨਾ। ਅਸੀਂ ਤਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਸੀ ਐਮ ਬਣਨਾ ਦੇਖਣਾ ਚਾਹੁੰਦੇ ਆ।
ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ।
ਅੱਜ ਇੱਕ ਜਿਹੜਾ ਬਾਦਲ ਪਰਿਵਾਰ ਹੈ, ਉਹ ਤੁਹਾਨੂੰ ਗੁੰਮ ਕਰ ਰਾਹ ਕਰ ਕਰਕੇ ਵੋਟਾਂ ਬਟੋਰ ਬਟੋਰ ਕੇ ਸਰਕਾਰ ਬਣਾਉਂਦੇ ਰਹੇ ਆ। ਹੁਣ ਥੋੜੀ ਦੇਰ ਪਹਿਲਾਂ ਬਾਦਲ ਆਇਆ ਸੀ, ਜਦੋਂ ਸਾਡੇ ਕੋਲ ਦੀ ਗੁਜ਼ਰਨ ਲੱਗਿਆ ਸੀ, ਮੁਰਦਾਬਾਦ ਦੇ ਨਾਰੇ ਲਾਤੇ ਕਿ Akal Takht ਦਾ ਭਗੌੜਾ ਮੁਰਦਾਬਾਦ। ਇਹ Akal Takht ਦੇ ਭਗੌੜੇ ਨੇ ਜਿਹੜੇ ਉਹਦੇ ਚਮਚੇ ਨੇ ਭੂੰਦੜ ਭਾਂਦੜ ਹੋਣੀ, ਉਹ ਕੌਲੀ ਚੱਟ ਬਲਟੋਹੇ ਹੋਣੀ, ਉਹ ਸੁਣ ਲੈਣ। ਖੁਸਰਿਆਂ ਦੇ ਦਾ ਮੁੰਡਾ ਹੋ ਸਕਦਾ, ਪਰ ਬਾਦਲ ਮੁੱਖ ਮੰਤਰੀ ਨਹੀਂ ਬਣ ਸਕਦਾ। ਤੁਸੀਂ ਤਕੜੇ ਹੋ ਜਾਓ। ਜਿਹੜੀਆਂ ਸਰਕਾਰਾਂ ਨੇ ਸਾਨੂੰ ਲੁੱਟ ਕੇ ਖਾਧਾ, ਜਿਨ੍ਹਾਂ ਨੇ ਸਾਨੂੰ ਨਸ਼ੇ ਤੇ ਲਾਇਆ, ਤੁਸੀਂ ਭਲੀ ਭਾਂਤ ਜਾਣੋ ਖਾਲਸਾ ਜੀ, ਆਪਾਂ ਵੇਲਾ ਖੁੰਝਣ ਨਹੀਂ ਦੇਣਾ। ਸਾਡੇ ਬੰਦੀ ਸਿੰਘ ਬੱਬਰ ਸ਼ੇਰ ਜਥੇਦਾਰ ਜਗਤਾਰ ਸਿੰਘ ਹਵਾਰਾ, ਉਹਨੂੰ ਵੀ ਸਤਾਈ ਤੋਂ ਪਹਿਲਾਂ ਪਹਿਲਾਂ ਬਾਹਰ ਲੈ ਕੇ ਆਵਾਂਗੇ। ਮੈਂ ਕਹਿਣਾ ਚਾਹਣਾ ਸੈਂਟਰ ਸਰਕਾਰ ਨੂੰ, ਜੇ ਤਾਂ ਤੁਸੀਂ ਆਪਦੇ ਆਪ ਭਾਈ ਅੰਮ੍ਰਿਤਪਾਲ ਸਿੰਘ ਨੂੰ ਛੱਡ ਦਿਓ ਤਾਂ ਠੀਕ ਹੈ, ਨਹੀਂ ਆ ਲੋਕ ਉਹਨੂੰ ਸੀਐਮ ਬਣ ਕੇ ਬਾਹਰ ਕੱਢਣਗੇ।
ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ।
ਜਿਹਨੇ ਰੋਕਣਾ ਰੋਕ ਲਵੋ। ਆ ਰਿਹਾ ਬੱਬਰ ਸ਼ੇਰ, ਬਾਈ ਤੇਈ ਤਰੀਕ ਨੂੰ ਪੰਜਾਬ ਦੇ ਵਿੱਚ ਆ ਜਾਊਗਾ, ਬਾਹਰੇ ਵੀ ਆ ਜਾਊਗਾ। ਤੇ ਮੈਂ ਖਾਲਸਾ ਜੀ ਕਹਿਣਾ ਚਾਹੁੰਦਾ, ਆਓ ਆਪਾਂ ਨੇ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਹੈ। ਗੁਰੂ ਪਾਤਸ਼ਾਹ ਮਹਾਰਾਜ ਦਾ ਫਰਮਾਨ ਹੈ, ਅਨ ਗਰੀਬ ਸਿੱਖਨ ਕੋ ਦਿਉ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ, ਇਨਹੀ ਕੋ ਸਰਦਾਰ ਬਣਾਉ, ਤਵੈ ਗੋਬਿੰਦ ਸਿੰਘ ਨਾਮ ਕਹਾਉ। ਮੈਂ ਬੇਨਤੀ ਕਰਨਾ ਚਾਹਣਾ, ਜਿਨ੍ਹਾਂ ਨੂੰ ਸਾਡੇ ਵੀਰ ਦਲਿਤ ਕਹਿੰਦੇ ਨੇ, ਉਹਨਾਂ ਨੂੰ ਡਾਕਟਰ ਅੰਬੇਡਕਰ ਸਾਹਿਬ ਨੇ ਤੇਤੀ ਪਰਸੈਂਟ ਨੁਮਾਇੰਦਗੀ ਦਿੱਤੀ ਹੈ। ਜਿਸ ਦਿਨ ਵਾਰਸ ਪੰਜਾਬ ਦੀ ਸਰਕਾਰ ਆ ਗਈ, ਪੰਜਾਹ ਪਰਸੈਂਟ ਨੁਮਾਇੰਦਗੀ ਦੇਵਾਂਗੇ। ਪੰਜਾਹ ਪਰਸੈਂਟ ਬਰਾਬਰ ਦਾ ਹਿੱਸਾ ਹੋਊਗਾ, ਕੋਈ ਵੀ ਊਚ ਨੀਚ ਨਹੀਂ ਹੋਊਗੀ। ਇਹ ਖਾਲਸੇ ਸਰਕਾਰ, ਜਿਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੋਇਆ ਸੀ, ਇਸੇ ਤਰ੍ਹਾਂ ਤੁਹਾਨੂੰ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦੇਖਣ ਨੂੰ ਮਿਲੇਗਾ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਇੱਕ ਵੀ ਮਸਜਿਦ ਨਹੀਂ ਢਾਈ, ਇੱਕ ਵੀ ਮੰਦਰ ਨਹੀਂ ਢਿਹਾ, ਇੱਕ ਵੀ ਬਲਾਤਕਾਰ ਨਹੀਂ ਹੋਇਆ, ਇੱਕ ਵੀ ਕਿਸੇ ਨੂੰ ਫਾਂਸੀ ਨਹੀਂ ਹੋਈ, ਇੱਕ ਵੀ ਕਿਸੇ ਨੂੰ ਨਜਾਇਜ਼ ਜੇਲ੍ਹਾਂ ਦੇ ਵਿੱਚ ਨਹੀਂ ਸੁੱਟਿਆ ਗਿਆ। ਇਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਖਾਲਸਾ ਜੀ, ਉਹੀ ਰਾਜ ਦੋ ਹਜ਼ਾਰ ਸਤਾਈ ਦੇ ਵਿੱਚ ਵਾਪਸ ਲੈ ਕੇ ਆਵਾਂਗੇ। ਤੁਸੀਂ ਸਾਡਾ ਸਾਥ ਦਿਓ, ਅਸੀਂ ਸਰਕਾਰ ਬਣਾਵਾਂਗੇ। ਅਸੀਂ ਐਮਐਲਏ ਨਹੀਂ ਬਣਨਾ, ਮੁੱਖ ਮੰਤਰੀ ਨਹੀਂ ਬਣਨਾ, ਅਸੀਂ ਤਾਂ ਸੱਚ ਦੀ ਗੱਲ ਕਰਨੀ ਆ। ਜਿਹੜੇ ਸੱਚ ਤੇ ਪਹਿਰਾ ਦੇਣਗੇ, ਅਸੀਂ ਉਹਨਾਂ ਦੇ ਨਾਲ ਖੜੇ ਆ। ਜਦੋਂ ਕੋਈ ਸੱਚ ਦੇ ਪਹਿਰੇ ਤੋਂ ਪੰਥ ਤੇ ਪੰਜਾਬ ਦੀ ਗੱਲ ਕਰਨ ਨੂੰ ਹਟ ਜੂਗਾ, ਅਸੀਂ ਪਿਛਾਂਹ ਮੁੜ ਜਾਂਗੇ। ਖਾਲਸਾ ਜੀ ਸਾਥ ਦਿਓ। ਭਾਈ ਅੰਮ੍ਰਿਤਪਾਲ ਸਿੰਘ, ਜਿੰਨੇ ਵੀ ਸਿੰਘ ਨੇ ਉਹ ਸਾਰੇ ਬਾਹਰ ਆਉਣਗੇ। ਭਾਈ ਜਗਤਾਰ ਸਿੰਘ ਹਵਾਰਾ, ਭਾਈ ਜਗਤਾਰ ਸਿੰਘ ਤਾਰਾ, ਭਾਈ ਪਰਮਜੀਤ ਸਿੰਘ ਭਿਉਰਾ, ਭਾਈ ਦਵਿੰਦਰਪਾਲ ਸਿੰਘ ਭੁੱਲਰ, ਭਾਈ ਬਲਵੰਤ ਸਿੰਘ ਰਾਜੋਆਣਾ ਤੇ ਭਾਈ ਗੁਰਦੀਪ ਸਿੰਘ ਖਹਿੜਾ, ਸਾਰੇ ਬਾਹਰ ਲੈ ਕੇ ਆਵਾਂਗੇ ਤੇ ਇੱਥੇ ਅਕਾਲ ਹੀ ਅਕਾਲ, ਅਕਾਲ ਹੀ ਅਕਾਲ ਹੋਵੇਗੀ ਤੇ ਪੰਥ ਦੀਆਂ ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ। ਇੱਥੇ ਪੰਥ ਦੀਆਂ ਗੂੰਜਾਂ ਪੰਜਾਬ ਦੀ ਧਰਤੀ ਹੈ। ਬਾਈ ਦੀਪ ਸਿੱਧੂ ਕਹਿੰਦਾ ਹੁੰਦਾ ਸੀਗਾ, ਉੱਡਣ ਵਾਲੇ ਨੂੰ ਅਸਮਾਨ ਚਾਹੀਦਾ, ਭੱਜਣ ਵਾਲੇ ਨੂੰ ਧਰਤੀ। ਖਾਲਸਾ ਜੀ ਸਾਨੂੰ ਦੋਹੇ ਚਾਹੀਦੇ ਨੇ, ਦੋਹੇ ਹੀ ਆਪਾਂ ਫਤਿਹ ਕਰਾਂਗੇ, ਮੋਰਚਾ ਸਰਕਾਰ ਬਣਾ ਕੇ ਰਹਾਂਗੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ, ਭੁੱਲਾਂ ਚੁੱਕਾਂ ਦੀ ਖਿਮਾ। ਏਕੇ ਦੇ ਵਿੱਚ ਆਓ। ਜਿਹੜੇ ਸਾਰੇ ਪੰਜਾਬ ਵਾਰਸ ਪੰਜਾਬ ਦੇ ਸਾਡੀ ਜਥੇਬੰਦੀ ਦੇ ਨੁਮਾਇੰਦੇ ਨੇ, ਬੇਨਤੀ ਕਰਨਾ ਚਾਹੁੰਦਾ, ਵਿਹੜਿਆਂ ਦੇ ਵਿੱਚ ਜਾਓ, ਉੱਥੇ ਜਿਹੜੇ ਸਾਡਾ ਦਲਿਤ ਭਾਈਚਾਰਾ ਹੈ, ਜਿਹੜੇ ਸਾਡੇ ਸਿੱਖ ਨੇ, ਜਿਨ੍ਹਾਂ ਦੀਆਂ ਕੁਰਬਾਨੀਆਂ ਬਹੁਤ ਨੇ, ਜਿਨ੍ਹਾਂ ਨੇ ਇਹਨਾਂ ਸਰਕਾਰਾਂ ਨੇ ਆਟੇ ਦਾਲ ਤੇ ਰੱਖ ਲਿਆ, ਅਸੀਂ ਘਰ ਘਰ ਨੌਕਰੀਆਂ ਵੀ ਦੇਵਾਂਗੇ। ਭਾਈ ਅੰਮ੍ਰਿਤਪਾਲ ਸਿੰਘ ਦਾ ਐਲਾਨ ਹੈ, ਘਰ ਘਰ ਨੌਕਰੀ ਹੋਵੇਗੀ। ਇਸ ਕਰਕੇ ਖਾਲਸਾ ਜੀ ਆਓ, ਆ ਕੇ ਪੰਜਾਬ Shiromani Akali Dal ਵਾਰਸ ਪੰਜਾਬ ਦੇ ਨਾਲ ਜੁੜ ਕੇ ਮੈਂਬਰ ਬਣੋ। ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਬਣਾਈਏ ਤੇ ਪੰਜਾਬ ਦੇ ਮਸਲੇ ਨੇ ਜਿਹੜੇ ਉਹ ਹੱਲ ਕਰਾਂਗੇ। ਜਿਨ੍ਹਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਨੂੰ ਡਿਬਰੂਗੜ੍ਹ ਭੇਜਿਆ, ਅਸੀਂ ਉਦੋਂ ਵੀ ਉਹ ਗਾਹਾਂ ਉਹਨਾਂ ਨੂੰ ਭੇਜਾਂਗੇ ਜਦੋਂ ਸਰਕਾਰ ਆ ਗਈ।
ਧੁਰ ਦੀਆਂ ਟਿਕਟਾਂ।
ਮੈਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ, ਜਿੰਨੀ ਵੀ ਲੀਡਰਸ਼ਿਪ ਬੈਠੀ ਆ, ਜਿੰਨੇ ਵੀ ਤੁਸੀਂ ਆਏ ਹੋ, ਧੰਨਤਾ ਦੇ ਯੋਗ ਹੋ, ਸਾਰਿਆਂ ਨੂੰ ਜਿਓ ਆਇਆਂ। ਦੁਬਾਰਾ ਫੇਰ ਖਾਲਸਾ ਸਿਰਜਣਾ ਦਿਵਸ ਦੇ ਉੱਤੇ ਸਾਰਿਆਂ ਨੂੰ ਆਪ ਜੀ ਨੂੰ ਵਧਾਈ ਦਿੰਦਾ। ਭੁੱਲਾਂ ਚੁੱਕਾਂ ਦੀ ਖਿਮਾ। ਅਰਬਾਂ ਖਰਬਾਂ ਤਾਨਾਂ ਦਲ ਸ਼੍ਰੋਮਣੀ ਸ਼ਹੀਦ ਬਾਬਾ ਸੰਗਤ ਸਿੰਘ ਜੀ, ਸਿੰਘ ਸਾਹਿਬ ਬਾਬਾ ਚੜ੍ਹਤ ਸਿੰਘ ਜੀ, ਸਾਰਾ ਦਲ ਪੰਥ ਅਸੀਂ ਵਾਰਸ ਪੰਜਾਬ Akali Dal ਦੇ ਨਾਲ ਚਟਾਨ ਵਾਂਗੂ ਬਣ ਕੇ ਖੜੇ ਆ।
ਸਾਧ ਸੰਗਤ ਜੀ, ਦੋ ਸਾਲ ਹੋਣ ਵਾਲੇ ਐ, ਕਈ ਸਿੰਘਾਂ ਨੂੰ ਤਾਂ ਦੋ ਸਾਲ ਤੋਂ ਵੱਧ ਸਮਾਂ ਵੀ ਹੋ ਗਿਆ, ਅੰਮ੍ਰਿਤਪਾਲ ਨੂੰ ਦੋ ਸਾਲ ਹੋਣ ਵਾਲੇ ਐ। ਐਨ ਐਸ ਏ ਦੇ ਕੇਸ ਵਿੱਚ ਬੰਦ ਸੀ। ਬਾਕੀ ਵੀ ਜਿਹੜੇ ਬੇਦੋਸ਼ੇ, ਮੈਂ ਤਾਂ ਕਹਿੰਦਾ ਇਹ ਸਾਰੀ ਬੇ ਸਾਧ ਸੰਗਤ, ਇਹਨਾਂ ਨੇ ਕੀ ਕੀਤਾ? ਸਿਰਫ ਸਿੱਖ ਕੌਮ ਨੂੰ ਜਗਾਇਆ ਤੇ ਨਸ਼ਿਆਂ ਤੋਂ ਦੂਰ ਕੀਤਾ, ਆਪਣੀ ਹੋਂਦ ਦਾ ਅਹਿਸਾਸ ਕਰਾਇਆ। ਪਰ ਸਾਧ ਸੰਗਤ ਜੀ, ਜਿਹੜਾ ਸਿੱਖ ਕੌਮ ਨੂੰ ਜਗਾਉਣ ਦੀ ਕੋਸ਼ਿਸ਼ ਕਰਦਾ ਹੈ, ਸਿੱਖਾਂ ਨੂੰ ਨਸ਼ਿਆਂ ਤੋਂ ਦੂਰ ਕਰਦਾ ਹੈ, ਗੁਰੂ ਨਾਲ ਜੋੜਦਾ ਹੈ, ਉਹ ਹਮੇਸ਼ਾ ਹੀ ਸੈਂਟਰ ਦੀਆਂ ਨਜ਼ਰਾਂ ਦੇ ਵਿੱਚ ਉੱਭਦਾ ਹੈ। ਇਸੇ ਗੱਲ ਕਰਕੇ ਜਿੰਨੇ ਵੀ ਸਿੰਘ ਆਪਣੇ ਮੁੰਡੇ ਅੰਮ੍ਰਿਤਪਾਲ ਦੇ ਨਾਲ ਸੀਗੇ ਤੇ ਅੰਮ੍ਰਿਤਪਾਲ ਨੂੰ ਸਾਰਿਆਂ ਨੂੰ ਐਨ ਐਸ ਏ ਲਾ ਕੇ ਡਿਬਰੂਗੜ੍ਹ ਅਸਾਮ ਭੇਜਤਾ। ਬਾਕੀ ਸਿੰਘ ਤਾਂ ਆ ਗਏ, ਪਰ ਹੁਣ ਅੰਮ੍ਰਿਤਪਾਲ ਸਿੰਘ ਦੀ ਵੀ ਵਾਪਸੀ ਹੈ ਮੇਰੇ ਖਿਆਲ ਨਾਲ ਬਾਈ ਤਰੀਕ ਨੂੰ। ਪਰ ਸਾਧ ਸੰਗਤ ਜੀ, ਅਸੀਂ ਮੈਂ ਜਿਹੜੇ ਬਾਕੀ ਸਿੰਘ ਆਏ ਐ ਉਹਨਾਂ ਬਾਰੇ ਪਤਾ ਕੀਤਾ ਸੀ ਵੀ ਇਹ ਮਿਲਣ ਦੇ ਦੇਣ, ਪਰ ਸਾਧ ਸੰਗਤ ਨਹੀਂ, ਇਹ ਮਿਲਣ ਨਹੀਂ ਦੇ ਰਹੇ ਕਿਸੇ ਨੂੰ ਜੇਲ੍ਹਾਂ ਦੇ ਵਿੱਚ। ਇਹ ਧੱਕਾ ਹੋ ਰਿਹਾ ਆਪਣੇ ਨਾਲ। ਇਹੀ ਗੱਲਾਂ ਅੰਮ੍ਰਿਤਪਾਲ ਮਹਿਸੂਸ ਕਰਾਉਂਦਾ ਸੀ ਤੁਹਾਨੂੰ ਬਈ ਕਿਵੇਂ ਸਰਕਾਰ ਸਾਡੇ ਨਾਲ ਧੱਕਾ ਕਰਦੀ ਹੈ। ਦੋ ਸਾਲ ਹੋ ਗਏ, ਵਿੱਚ ਕਈ ਸਿੰਘ ਐਸੇ ਵੀ ਹੈ ਜਿਨ੍ਹਾਂ ਦੀਆਂ ਨੌਕਰੀਆਂ ਸੀ, ਸਰਕਾਰੀ ਨੌਕਰੀਆਂ ਵੀ ਸੀ, ਉਹ ਨੌਕਰੀਆਂ ਵੀ ਗਈਆਂ। ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਵੀ ਉਹਨਾਂ ਨੂੰ ਮੁੰਡਿਆਂ ਨੂੰ ਸਾਰਿਆਂ ਨੂੰ ਰਿਲੀਜ਼ ਕਰਕੇ ਤੇ ਉਹਨਾਂ ਦੀਆਂ ਨੌਕਰੀਆਂ ਵਾਪਸ ਕੀਤੀਆਂ ਜਾਣ। ਬਾਕੀ ਸਾਧ ਸੰਗਤ ਜੀ, ਜਿਹੜਾ Sukhbir Badal ਦੁਬਾਰਾ Akali Dal ਦਾ ਪ੍ਰਧਾਨ ਬਣਿਆ ਹੈ, ਤੁਸੀਂ ਸੁਣਿਆ ਹੋਣਾ, ਮੈਂ ਪਹਿਲਾਂ ਵੀ ਕਿਹਾ ਸੀ ਬਈ Sukhbir Badal Akali Dal ਦਾ ਪ੍ਰਧਾਨ ਨਹੀਂ ਹੈ, ਇੱਕ ਇਹੋ ਜਿਹੇ ਟੋਲੇ ਦਾ ਪ੍ਰਧਾਨ ਹੈ ਜਿਹੜਾ ਨਾ ਤਾਂ ਉਹਨਾਂ ਦੇ ਵਿੱਚ ਮਨਾਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਇੱਜ਼ਤ ਹੈ, ਅਦਬ ਹੈ, ਸਤਿਕਾਰ ਹੈ, ਤੇ ਨਾ ਹੀ ਸ੍ਰੀ Akal Takht ਸਾਹਿਬ ਦਾ। ਉਹਨਾਂ ਨੇ ਸੁਖਬੀਰ ਦੀ ਚੋਣ ਕਰਨੀ ਜ਼ਿਆਦਾ ਜ਼ਰੂਰੀ ਸਮਝੀ ਬਲਕਿ ਕਿ Akal Takht ਸਾਹਿਬ ਤੋਂ ਹੋਏ ਹੁਕਮ ਦੇ। ਅਸਲ ਵਿੱਚ ਤਾਂ ਉਹ ਕਮੇਟੀ ਦਾ ਗਠਨ ਕੀਤਾ ਸੀ, ਕਮੇਟੀ ਨੇ ਭਰਤੀ ਕਰਨੇ ਸੀ, ਉਸ ਤੋਂ ਬਾਅਦ ਡੈਲੀਗੇਟ ਬਣਨੇ ਸੀ, ਉਸ ਤੋਂ ਬਾਅਦ ਪ੍ਰਧਾਨ ਦੀ ਚੋਣ ਹੋਣੀ ਸੀ। ਪਰ ਜੇ ਉਸ ਵੇ ਨਾਲ ਚੱਲਦੇ, ਤਰੀਕੇ ਨਾਲ ਚੱਲਦੇ, ਫਿਰ ਤਾਂ ਪ੍ਰਧਾਨ ਕੋਈ ਹੋਰ ਬਣਦਾ। ਸੁਖਬੀਰ ਦੇ ਹੱਥੋਂ ਪ੍ਰਧਾਨਗੀ ਜਾਂਦੀ ਸੀ। ਇਹਨੇ ਆਪ ਪ੍ਰਧਾਨ ਬਣਨ ਵਾਸਤੇ ਪਹਿਲਾਂ ਸ਼੍ਰੀ Akal Takht ਸਾਹਿਬ ਦੇ ਜਥੇਦਾਰ ਨੂੰ ਬਦਲਿਆ। ਤੁਸੀਂ ਇਹ ਦੇਖੋ ਵੀ ਇਹਨਾਂ ਦੀ ਸੋਚ ਕਿੱਥੇ ਹੈ। ਇਹਨਾਂ ਨੂੰ ਸਿਰਫ ਕੁਰਸੀ ਚਾਹੀਦੀ ਹੈ, ਇਹਨਾਂ ਦੇ ਮਨ ਚ Akal Takht ਸਾਹਿਬ ਦਾ ਜਾਂ ਉੱਥੇ ਦੇ ਜਥੇਦਾਰ ਦਾ ਕੋਈ ਅਦਬ ਸਤਿਕਾਰ ਨਹੀਂ ਹੈ, ਕੋਈ ਇੱਜ਼ਤ ਨਹੀਂ ਹੈ। ਸਾਧ ਸੰਗਤ ਜੀ, ਜਿਹੜਾ ਇਹ ਪ੍ਰਧਾਨ ਬਣਿਆ ਉਹ ਟੋਲਾ ਹੈ ਜਿਹਦਾ ਨਾਂ ਸੁਖਬੀਰ ਬਿਨਾਂ ਸਰਦਾ ਹੈ ਤੇ ਨਾ ਸੁਖਬੀਰ ਦਾ ਉਹਨਾਂ ਬਿਨਾਂ ਸਰਦਾ ਹੈ। ਕਹਿਣ ਨੂੰ ਤਾਂ ਸਰਦਾਰ ਸੰਗਤ ਜੀ ਇਹ ਕਹਿੰਦੇ ਐ ਬਈ ਛੱਬੀ ਲੱਖ ਭਰਤੀ ਹੋਈ ਹੈ। ਸਾਧ ਸੰਗਤ, ਐਮਸੀ ਤਾਂ ਇਹਨਾਂ ਦੇ ਦੋ ਨਹੀਂ ਜਿੱਤੇ ਪੂਰੇ ਪੰਜਾਬ ਦੇ ਵਿੱਚ, ਤੇ ਛੱਬੀ ਲੱਖ ਭਰਤੀ ਕਿੱਥੋਂ ਹੋ ਗਈ? ਇਹਨਾਂ ਨੇ ਸਿਰਫ ਵੋਟਰ ਲਿਸਟਾਂ ਕਢਾ ਕੇ ਘਰੇ ਬਹਿ ਕੇ ਬੰਦੇ ਰੱਖ ਕੇ ਦਿਹਾੜੀ ਤੇ ਉਹਨਾਂ ਤੋਂ ਫਾਰਮ ਭਰਾ ਕੇ ਇਕੱਠੇ ਕਰਕੇ ਦਿੱਤੇ ਐ। ਉਹਨਾਂ ਫਾਰਮਾਂ ਦੇ ਆਧਾਰ ਤੇ ਹੀ ਆਪਣੇ ਹੀ ਬੰਦੇ ਡੈਲੀਗੇਟ ਚੁਣ ਲਏ ਤੇ ਆਪ ਪ੍ਰਧਾਨ ਬਣ ਗਿਆ। ਜਦੋਂ ਕਿ ਅਸਲ ਗੱਲ ਇਹ ਸੀ ਬਈ ਜਿਹੜੀ ਉਹ ਕਮੇਟੀ ਬਣੀ ਸੀ ਉਹਦੀ ਉਹਦੀ ਭਰਤੀ ਨੂੰ ਸਹੀ ਗਿਣਿਆ ਜਾਣਾ ਸੀ, ਪਰ ਇਹਨਾਂ ਨੇ ਨਹੀਂ ਇਹ ਗੱਲ ਸਮਝੀ। ਅੱਗੇ ਆ ਜਾਓ ਸਾਧ ਸੰਗਤ ਜੀ, ਭਗਵੰਤ ਮਾਨ ਦੀ ਜਿਹੜੀ ਇਹ ਸਰਕਾਰ ਹੈ, ਇਹਨੇ ਜਿੰਨੇ ਵੀ ਵਾਅਦੇ ਕੀਤੇ ਸੀ ਪਹਿਲਾਂ, ਇਹ ਕਿਸੇ ਵਾਅਦੇ ਤੇ ਆਪਣੇ ਖਰੀ ਨਹੀਂ ਉਤਰੀ। ਸਾਧ ਸੰਗਤ, ਹੁਣ ਇਹਨੇ ਇੱਕ ਪਿੱਛੇ ਜੇ ਨਵਾਂ ਸ਼ੋਸ਼ਾ ਫੜਿਆ ਸੀ ਵੀ ਘਰ ਢਾਹ ਦੋ।
ਉਹ ਗਰੀਬਾਂ ਦੇ ਘਰ ਹੈ। ਮੈਂ ਨਹੀਂ ਇਹ ਕਹਿ ਰਿਹਾ ਵੀ ਮੈਨੂੰ ਚਿੱਟਾ ਵੇਚਣ ਵਾਲਿਆਂ ਨਾਲ ਹਮਦਰਦੀ ਹੈ। ਮੇਰੇ ਕਹਿਣ ਦਾ ਮਤਲਬ ਇਹ ਹੈ ਬਈ ਗਰੀਬਾਂ ਦੇ ਘਰ ਹੀ ਕਿਉਂ ਢਾਏ ਜਾਂਦੇ ਐ? ਉਹ ਤਾਂ ਕਿਸੇ ਤੋਂ ਚਿੱਟਾ ਲਿਆ ਕੇ ਵੇਚਦੇ ਐ, ਜਿਨ੍ਹਾਂ ਤੋਂ ਉਹ ਲਿਆਉਣੇ ਐ ਉਹਨਾਂ ਦੇ ਘਰ ਢਾਹ ਕੇ ਦਿਖਾ। ਭਗਵੰਤ ਮਾਨ, ਤੈਨੂੰ ਤਾਂ ਮੰਨਾਂਗੇ ਬਈ ਤੂੰ ਮੁੱਖ ਮੰਤਰੀ ਐ, ਜਿਹੜੀ ਆ ਬੀਬੀ ਫੜੀ ਆ ਇਹਦਾ ਘਰ ਢਾਹ ਕੇ ਦਿਖਾ, ਫੇਰ ਮੰਨੂਗਾ ਤੈਨੂੰ ਬਈ ਤੂੰ ਹੈ ਮੁੱਖ ਮੰਤਰੀ। ਪਰ ਉੱਥੇ ਇਹਦੇ ਹੱਥ ਪਾਉਣ ਦੀ ਇਹਦੇ 'ਚ ਹਿੰਮਤ ਨਹੀਂ ਹੈ। ਸਿਰਫ ਤੇ ਸਿਰਫ ਇਹਨੇ ਇੱਕ ਫੋਕੀ ਵਾਹਵਾਹੀ ਖੱਟਣੀ ਸੀ ਜੀ, ਭਗਵੰਤ ਮਾਨ ਨੇ ਤਾਂ ਨਸ਼ਿਆਂ ਖਿਲਾਫ ਬਹੁਤ ਕੁਝ ਕਰਤਾ ਤੇ ਜੀ ਘਰ ਵੀ ਢਾਹ ਤੇ। ਘਰ ਸਿਰਫ ਚਾਹੇ ਉਹਦੇ ਪਿਓ ਦੀ ਕਮਾਈ ਦਾ ਘਰ ਬਣਿਆ ਹੋਵੇ, ਲੋਕਾਂ ਦੀਆਂ ਨਜ਼ਰਾਂ 'ਚ ਦਿਖਾਉਣ ਨੂੰ ਜੀ ਮੈਂ ਬਹੁਤ ਕੰਮ ਕਰਦਾ ਹਾਂ। ਇਹ ਗੱਲਾਂ ਨੂੰ ਸਮਝੋ ਸਾਧ ਸੰਗਤ, ਮੈਂ ਕੋਈ ਚਿੱਟਾ ਵੇਚਣ ਵਾਲੇ ਦੇ ਹੱਕ 'ਚ ਨਹੀਂ ਖੜਿਆ। ਮੈਂ ਸਿਰਫ ਇਹ ਗੱਲ ਕਹਿ ਰਿਹਾ ਬਈ ਜਿਹੜੇ ਹੋਰ ਵੱਡੇ ਬੱਚੇ ਵੱਡੇ ਮਗਰਮੱਛ ਐ ਉਹਨਾਂ ਨੂੰ ਵੀ ਤਾਂ ਫੜ, ਪਰ ਉੱਥੇ ਇਹਦੇ ਹੱਥ ਕੰਬਦੇ ਆ ਸਾਧ ਸੰਗਤ ਜੀ, ਉੱਥੇ ਇਹਦਾ ਹੱਥ ਨਹੀਂ ਪੈਂਦਾ। ਇਹਨੂੰ ਵੀ ਪਤਾ ਹੈ ਬਈ ਸਰਕਾਰ ਆਹੀ ਡੇਢ ਸਾਲ ਰਹਿ ਗਿਆ, ਮੁੜ ਕੇ ਮੈਂ ਕੀ ਕਰੂੰਗਾ। ਕਿਉਂਕਿ ਸਾਧ ਸੰਗਤ ਜੀ ਝਾੜੂ ਦੀ ਕੋਈ ਕੁਰਬਾਨੀ ਨਹੀਂ ਹੈ, ਜਿਹੜੀ ਗੱਲ ਕਰਕੇ ਹੋਂਦ ਚ ਆਈ ਹੈ। ਸਿਰਫ ਇਹ ਕਾਂਗਰਸ ਤੇ ਬਾਦਲਾਂ ਦਾ ਵਿਰੋਧ ਸੀ ਜਿਹਦੇ ਕਰਕੇ ਇਹ ਜਿੱਤੇ ਹੈ। ਪਰ ਜੋ ਲੋਕਾਂ ਤੋਂ ਆਸਾਂ ਸੀ, ਲੋਕ ਬਹੁਤ ਛੇਤੀ ਸਮਝ ਗਏ ਇਹਨੂੰ। ਗਾਹਾਂ ਨੂੰ ਮੈਂ ਤੁਹਾਨੂੰ ਯਕੀਨ ਦਿਵਾਉਣਾ, ਜੇ ਇਹਨਾਂ ਦੀ ਇੱਕ ਸੀਟ ਵੀ ਆ ਜਾਵੇ ਇੱਕ, ਬਹੁਤ ਬੁਰਾ ਹਾਲ ਹੋ ਗਿਆ ਪਿੰਡਾਂ 'ਚ ਇਹਨਾਂ ਦਾ। ਕੰਮ ਕੋਈ ਕੀਤਾ ਨਹੀਂ। ਸਭ ਤੋਂ ਵੱਡੀ ਗੱਲ ਸਾਧ ਸੰਗਤ ਜੀ, ਸੈਂਟਰ ਦੀ ਗ੍ਰਾਂਟ ਆਉਂਦੀ ਹੈ ਸੜਕਾਂ ਦੀ, ਪ੍ਰਧਾਨ ਮੰਤਰੀ ਯੋਜਨਾ ਦੀ। ਜਿੱਦਾਂ ਸੈਂਟਰ ਦੀ ਸਕੀਮ ਹੈ ਉਹਦਾ ਉਦਘਾਟਨ ਕਰਨਾ ਮੈਂ ਅੱਜ ਇੱਕ ਦੋ ਦਿਨ ਪਹਿਲਾਂ ਹੀ ਝਾੜੂ ਦੇ ਐਮ ਐਲ ਏ ਉੱਥੇ ਹੀ ਨਹੀਂ, ਇਹਨਾਂ ਦਾ ਹੱਕ ਹੀ ਨਹੀਂ ਹੈ। ਸੈਂਟਰ ਦੀ ਸਕੀਮ ਤੇ ਐਮ ਐਲ ਏ ਦਾ ਕੋਈ ਰਾਈਟ ਨਹੀਂ ਹੁੰਦਾ। ਪਰ ਇਹ ਕਰਨ ਕੀ ਵਿਚਾਰੇ, ਭਗਵੰਤ ਮਾਨ ਗ੍ਰਾਂਟ ਹੀ ਨਹੀਂ ਦਿੰਦਾ, ਇਹ ਕਾਹਦਾ ਨੀਂਹ ਪੱਥਰ ਰੱਖਣ।
ਆਹ ਕੰਮ ਕੀਤਾ ਇਹਨਾਂ ਨੇ। ਹੁਣ ਟਾਇਲਟ ਬਣਾਏ ਸੀ, ਬਾਥਰੂਮ ਠੀਕ ਕਰਾਏ ਸੀ। ਸਾਧ ਸੰਗਤ ਜੀ, ਬਾਥਰੂਮਾਂ ਦਾ ਨੀਂਹ ਪੱਥਰ ਰੱਖਤਾ, ਉਹ ਵੀ ਠੀਕ ਕਰਾਉਣ ਦਾ। ਤੁਸੀਂ ਸੋਚ ਦੇਖੋ ਕਿੱਥੇ ਖੜੀ ਹੈ ਸਰਕਾਰ ਦੀ। ਸਿਰਫ ਬਾਥਰੂਮਾਂ ਦਾ ਹੀ ਨੀਂਹ ਪੱਥਰ ਰੱਖਤਾ ਵੀ ਅਸੀਂ ਬਾਥਰੂਮ ਠੀਕ ਕਰਾਏ ਐ। ਦਿੱਲੀਓਂ ਇਹ ਵੀ ਜੋ ਝਾੜੂ ਦੇ ਮੈਂਬਰ ਜਾਂ ਪ੍ਰਧਾਨ ਜਾਂ ਐਮਪੀ ਐਮਐਲਏ ਕਰਦੇ ਆ, ਉਹ ਵੱਖਰਾ ਹੀ ਹੁੰਦਾ ਹੈ। ਸਾਧ ਸੰਗਤ ਜੀ, ਦਿੱਲੀਓਂ ਹਾਰ ਕੇ ਹੁਣ ਉਰੇ ਆ ਕੇ ਬਹਿ ਗਏ। ਬਈ ਦਿੱਲੀ ਦਾ ਕੋਈ ਪੁੱਛਦਾ ਨਹੀਂ, ਡੇਢ ਕੁ ਸਾਲ ਹੈਗਾ, ਹੁਣ ਪੰਜਾਬ 'ਚ ਹੀ ਰਾਜ ਕਰ ਲਈਏ। ਬਈ ਤੁਹਾਨੂੰ ਦਿੱਲੀ 'ਚ ਕੋਈ ਕੰਮ ਨਹੀਂ, ਤੁਸੀਂ ਵਿਹਲੇ ਹੋ ਕੇ ਉਰੇ ਆ ਗਏ, ਜਮਾਂ ਹੀ ਵਿਹਲੇ ਹੋ ਤੁਸੀਂ। ਸੋਚਣ ਵਾਲੀਆਂ ਗੱਲਾਂ ਐ, ਸੋਚਣ ਵਾਲੀਆਂ ਸਾਧ ਸੰਗਤ ਜੀ। ਇਹ ਸਿਰਫ ਰਾਜ ਦੇ ਭੁੱਖੇ ਐ, ਰਾਜ ਦੇ ਭੁੱਖੇ ਐ, ਕੁਛ ਨਹੀਂ ਚਾਹੁੰਦੇ ਹੋਰ, ਕੋਈ ਲੋਕਾਂ ਦੀ ਭਲਾਈ ਨਹੀਂ ਚਾਹੁੰਦੇ। ਬੜੀਆਂ ਬੜੀਆਂ ਗੱਲਾਂ, ਮੇਰਾ ਰਾਜ ਆਊਗਾ ਮੈਂ ਧਰਨਾ ਨਹੀਂ ਦੇਣ ਦਊਂਗਾ ਕਿਸੇ ਨੂੰ। ਉਦੋਂ ਤਾਂ ਟੈਂਕੀਆਂ ਤੇ ਆਪ ਚੜ੍ਹ ਜਾਂਦਾ ਸੀ ਪਹਿਲਾਂ, ਹਲੇ ਧਰਨਾ ਦੇਣ ਵਾਲੇ ਕਾਂਗਰਸ ਦੀ ਸਰਕਾਰ 'ਚ ਬਾਅਦ ਚੜ੍ਹਦੇ ਸੀ, ਇਹ ਪਹਿਲਾਂ ਉੱਪਰ ਚੜ੍ਹਿਆ ਹੁੰਦਾ ਸੀ। ਸਮਝੋ ਸਾਧ ਸੰਗਤ ਜੀ ਇਹ ਗੱਲਾਂ ਨੂੰ, ਸਮਝੋ ਇਹ ਗੱਲਾਂ ਨੂੰ। ਕਿਸੇ ਨੇ ਤੁਹਾਡਾ ਭਲਾ ਨਹੀਂ ਕਰਨਾ, ਭਲਾ ਉਹੀ ਕਰ ਸਕਦਾ ਹੈ ਤੁਹਾਡਾ ਜਿਨ੍ਹਾਂ ਨੇ ਪਹਿਲਾਂ ਕੌਮ ਲਈ ਕੁਝ ਕੀਤਾ ਹੈ। ਉਹਨਾਂ ਨੇ ਤਾਂ ਕੀਤਾ ਪਹਿਲਾਂ, ਉਹਨਾਂ ਦੇ ਪਰਿਵਾਰਾਂ 'ਚ ਜਾਂ ਉਹਨਾਂ 'ਚ ਕੌਮ ਲਈ ਦਰਦ ਸੀ। ਅੰਮ੍ਰਿਤਪਾਲ ਨੂੰ ਕੋਈ ਲੋੜ ਨਹੀਂ ਸੀ, ਉਹ ਬਾਹਰ ਵਧੀਆ ਕੰਮ ਕਰਦਾ ਸੀ। ਉਰੇ ਆ ਕੇ ਤੁਹਾਨੂੰ ਹਲੂਣਾ ਦਿੱਤਾ, ਚੱਕ ਕੇ ਸਰਕਾਰ ਨੇ ਅੰਦਰ ਕਰਤਾ। ਤੁਸੀਂ ਐਮਪੀ ਬਣਾ, ਪਰ ਬਾਹਰ ਨਹੀਂ ਛੱਡਿਆ। ਇਸ ਤੋਂ ਪਹਿਲਾਂ ਮੈਂ ਕਿਸੇ ਦਾ ਨਾਂ ਨਹੀਂ ਲੈਂਦਾ, ਐਮਪੀ ਛੱਡੇ ਸੀ, ਕਹਿੰਦੇ ਸੀ ਜੀ ਅਸੀਂ ਐਮਪੀ ਬਣ ਗਏ ਆ ਤਾਂ ਤੁਹਾਨੂੰ ਛੱਡਿਆ। ਜੇ ਐਮਪੀ ਬਣੇ ਤੇ ਛੱਡਿਆ ਸੀ ਤਾਂ ਅੰਮ੍ਰਿਤਪਾਲ ਨੂੰ ਕਿਉਂ ਨਹੀਂ ਛੱਡਿਆ? ਇਹ ਸਿਰਫ ਤੇ ਸਿਰਫ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੇ ਹੈ। ਸਾਧ ਸੰਗਤ, ਅੱਜ ਮੇਰੇ ਨਾਲ ਵਾਅਦਾ ਕਰਕੇ ਜਾਓ ਕਿ ਡੇਢ ਸਾਲ ਤੁਸੀਂ ਵਰਕ ਕਰੋਗੇ ਦੱਬ ਕੇ, ਲੋਕਾਂ ਨੂੰ ਜਾਗਰੂਕ ਕਰੋਗੇ ਅੰਮ੍ਰਿਤਪਾਲ ਦੀਆਂ ਪਾਲਿਸੀਆਂ ਨਾਲ, ਤੇ ਅੱਜ ਪ੍ਰਣ ਕਰਕੇ ਜਾਓ ਕਿ ਦੋ ਹਜ਼ਾਰ ਸਤਾਈ ਚ ਆਪਾਂ ਅੰਮ੍ਰਿਤਪਾਲ ਨੂੰ ਮੁੱਖ ਮੰਤਰੀ ਬਣਾਉਣਾ। ਸਾਧ ਸੰਗਤ ਜੀ, ਬਹੁਤ ਬਹੁਤ ਵੱਡੀ ਕੁਰਬਾਨੀ ਹੈ ਉਹ ਮੁੰਡੇ ਦੀ। ਕੋਈ ਐਸੀ ਗੱਲ ਨਹੀਂ ਹੈ ਬਈ ਸਰਕਾਰਾਂ ਦਾ ਬੰਦਾ, ਜੇ ਸਰਕਾਰਾਂ ਦਾ ਹੁੰਦਾ ਫਿਰ ਅੰਦਰ ਹੀ ਹੁੰਦਾ, ਫਿਰ ਤਾਂ ਬਾਹਰ ਹੁੰਦਾ। ਸੋਚਣ ਵਾਲੀ ਗੱਲ ਹੈ, ਜੇ ਸਰਕਾਰਾਂ ਦਾ ਹੁੰਦਾ ਤਾਂ ਬਾਹਰ ਹੁੰਦਾ ਜਾਂ ਅੰਦਰ ਹੁੰਦਾ। ਸਾਧ ਸੰਗਤ, ਕੋਈ ਗੱਲ ਨਹੀਂ ਸਰਕਾਰਾਂ ਨਾਲ ਉਹਦੀ, ਉਹ ਸਿਰਫ ਪੰਜਾਬ ਦਾ ਭਲਾ ਚਾਹੁੰਦਾ ਹੈ, ਪੰਜਾਬ ਚੋਂ ਨਸ਼ੇ ਖਤਮ ਕਰਨਾ ਚਾਹੁੰਦਾ ਹੈ, ਤੁਹਾਨੂੰ ਤੁਹਾਡੀ ਹੋਂਦ ਨਾਲ ਜਾਣੂ ਕਰਾਉਣੀ ਚਾਹੁੰਦਾ ਹੈ। ਇਸ ਲਈ ਆਪਾਂ ਸਾਰਿਆਂ ਨੇ ਹੁਣ ਡੇਢ ਸਾਲ ਮਿਹਨਤ ਕਰਨੀ ਹੈ ਦੋ ਹਜ਼ਾਰ ਸਤਾਈ ਦੇ ਇਲੈਕਸ਼ਨਾਂ ਤੱਕ ਤੇ ਅੰਮ੍ਰਿਤਪਾਲ ਨੂੰ ਮੁੱਖ ਮੰਤਰੀ ਬਣਾਉਣਾ।
ਅੱਜ ਗੁਰੂ ਸਾਹਿਬ ਨੇ ਜੋ ਆਪਾਂ ਨੂੰ ਖਾਲਸੇ ਸਜਾਇਆ ਸੀ, ਆਪਣਾ ਸਰਬੰਸ ਵਾਰ ਕੇ ਜਿਹੜੇ ਖਾਲਸੇ ਬਣੇ ਸੀ ਉਹਨਾਂ ਦਾ ਸਿਰ ਲੈ ਕੇ, ਪ੍ਰਣ ਲੈ ਕੇ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਹ ਤੁਮਾਰਗ ਪੈਰ ਧਰੀਜੇ, ਸਿਰ ਦੀਜੇ ਕਾਣ ਨਾ ਕੀਜੇ। ਇਹ ਗੁਰੂ ਸਾਹਿਬ ਨੇ ਸਾਡੇ ਲਈ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਤੇ ਫਿਰ ਖਾਲਸਾ ਹੋਂਦ ਚ ਆਇਆ। ਖਾਲਸੇ ਦਾ ਕੰਮ ਹੀ ਸੀ ਕਿ ਮਜ਼ਲੂਮਾਂ ਨੂੰ ਇਨਸਾਫ ਦਿਵਾਉਣਾ, ਜ਼ੁਲਮ ਦੇ ਖਿਲਾਫ ਲੜਨਾ, ਤੇ ਉਹਨਾਂ ਨੇ ਉਹਨਾਂ ਦੇ ਖਾਲਸੇ ਨੇ ਅੱਜ ਤੱਕ ਜ਼ੁਲਮ ਨਹੀਂ ਸਹਿਣ, ਜ਼ੁਲਮ ਬਹੁਤ ਉਹਦੇ ਤੇ ਹੋਇਆ ਪਰ ਉਹ ਜ਼ੁਲਮ ਦੇ ਅੱਗੇ ਝੁਕਿਆ ਨਹੀਂ। ਉਹਨਾਂ ਹਮੇਸ਼ਾ ਜ਼ੁਲਮ ਦੇ ਅੱਗੇ ਛਾਤੀ ਡਾਹ ਕੇ, ਗੋਲੀਆਂ ਖਾ ਕੇ, ਫਾਂਸੀਆਂ ਤੇ ਚੜ੍ਹ ਕੇ, ਜੋ ਤਲਵਾਰਾਂ ਦੇ ਘਾਅ ਖਾ ਕੇ, ਇਹ ਜੋ ਸਾਡੀਆਂ ਨੌਜਵਾਨ ਬੀਬੀਆਂ ਬੱਚਿਆਂ ਨੇ ਜੇਲ੍ਹਾਂ 'ਚ ਸਵਾ ਸੌ ਮਣ ਦੇ ਪੀਸਣੇ ਪੀਸੇ, ਬ- ਬੱਚਿਆਂ ਦੇ ਟੁਕੜੇ ਕਰਕੇ ਗਲਾਂ 'ਚ ਹਾਰ ਤੇ ਪਵਾ ਲਏ, ਪਰ ਈਨ ਨਹੀਂ ਮੰਨੀ। ਇਹ ਖਾਲਸੇ ਦੀ ਇੱਕ ਵਿਲੱਖਣਤਾ ਹੈ।
ਇਹ ਇਸੇ ਕਰਕੇ ਜੇ ਮੇਰੇ ਖਿਆਲ ਹੈ ਕਿ ਅੱਜ ਜੇ ਸਾਡੇ ਹਾਲਾਤ ਕੁਛ ਚੰਗੇ ਨਹੀਂ ਗੇ, ਤੇ ਉਹ ਇਹ ਵੀ ਇਹੋ ਕਾਰਨ ਹੈ ਕਿ ਅਸੀਂ ਜੋ ਗੁਰੂ ਮਹਾਰਾਜ ਨੇ ਜੋ ਖਾਲਸੇ ਦੇ ਸਿਧਾਂਤ, ਖਾਲਸੇ ਦੇ ਅਸੂਲ, ਖਾਲਸੇ ਦੀ ਰਹਿਤ ਜੋ ਸਾਨੂੰ ਬਖਸ਼ਿਸ਼ ਕੀਤੀ ਸੀ, ਅਸੀਂ ਉਹ ਉਹ 'ਤੇ ਖਰੇ ਨਹੀਂ ਉਤਰ ਰਹੇ। ਜਬ ਰਜ ਖਾਲਸਾ ਰਹੇ ਨਿਆਰਾ ਤਬ ਲਗ ਤੇਜ ਦਿਓ ਮੈਂ ਸਾਰਾ, ਗੁਰੂ ਦਾ ਇੱਕ ਵਾਕ ਸੀਗਾ। ਤੇ ਪਰ ਅਸੀਂ ਮੇਰਾ ਖਿਆਲ ਨਿਆਰੇ ਨਾ ਰਹੇ, ਤਾਂ ਕਰਕੇ ਸਾਡੇ ਆ ਖੁਆਰੀ ਸਾਡੇ ਪੱਲੇ ਪਈ ਆ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਅੱਜ ਇਸ ਪਵਿੱਤਰ ਦਿਹਾੜੇ ਤੇ ਪ੍ਰਣ ਕਰਨਾ ਚਾਹੀਦਾ ਕਿ ਅਸੀਂ ਗੁਰੂ ਤੋਂ ਜੋ ਗੁਰੂ ਨੇ ਸਾਡੇ ਲਈ ਸਿਧਾਂਤ ਬਖਸ਼ਿਸ਼ ਕੀਤੇ ਆ, ਉਹਨਾਂ ਤੇ ਚੱਲਣ ਦਾ ਪ੍ਰਣ ਕਰੀਏ, ਉਸ ਉਸ ਰਹਿਤ ਮਰਿਆਦਾ ਨੂੰ ਅਪਣਾਈਏ, ਗੁਰੂ ਦਾ ਅੰਮ੍ਰਿਤ ਪਾਨ ਕਰੀਏ, ਨਸ਼ਿਆਂ ਨੂੰ ਆਪਣੇ ਘਰਾਂ ਚੋਂ ਬਾਹਰ ਕੱਢੀਏ, ਕਿਉਂਕਿ ਨਸ਼ਾ ਸਾਡੀ ਆਉਣ ਵਾਲੀਆਂ ਨਸਲਾਂ ਲਈ, ਪੂਰੀ ਸਮੁੱਚੀ ਮਾਨਵਤਾ ਲਈ ਬੜਾ ਨੁਕਸਾਨਦੇਹ ਆ, ਮਤਲਬ ਉਹਨਾਂ ਦੀ ਹੋਂਦ ਲਈ ਖਤਰਾ ਵਾ। ਇਸ ਕਰਕੇ ਨਸ਼ੇ ਨੂੰ ਪਛਾਣੀਏ। ਨਸ਼ਾ ਗੁਰੂ ਦੇ ਨਾਮ ਦਾ, ਚੰਗੇ ਕਰਮਾਂ ਦਾ, ਚੰਗੀ ਕਿਰਤ ਦਾ, ਚੰਗੇ ਰਾਜ ਭਾਗ ਦੇ ਲਈ ਲਿਆਉਣ ਲਈ ਲੜਾਈ ਕਰਨ ਦਾ, ਉਹੋ ਜਿਹੀਆਂ ਚੀਜ਼ਾਂ ਆਪਾਂ ਇਹ ਆਪਣੇ ਜ਼ਿੰਦਗੀ 'ਚ ਲਿਆਈਏ, ਨਾ ਕਿ ਜੋ ਇਹ ਸਰਕਾਰਾਂ ਸਾਨੂੰ ਡਰਾ ਧਮਕਾ ਕੇ, ਜੇਲ੍ਹਾਂ ਦਾ ਡਰ ਦੇ ਕੇ ਜਾਂ ਇਹੋ ਜਿਹੀਆਂ ਚੀਜ਼ਾਂ ਆਪਣੇ ਖਾਲਸਾ ਮਿਸ਼ਨ ਤੋਂ, ਜੋ ਖਾਲਸਾ ਪੰਥ ਦਾ ਮੁੱਢਲਾ ਫਰਜ਼ ਹੈ, ਉਹ ਤੋਂ ਦੂਰ ਕਰਨ ਦੀ ਕੋਸ਼ਿਸ਼ ਕਰ ਰਹੀਆਂ, ਸਾਨੂੰ ਸਾਡੇ ਇਤਿਹਾਸ ਤੋਂ ਦੂਰ ਕਰਨਾ ਚਾਹੁੰਦੀਆਂ, ਸਾਨੂੰ ਆਪਣੇ ਵਿਰਸੇ ਤੋਂ ਤੋੜਨਾ ਚਾਹੁੰਦੀਆਂ। ਇਸੇ ਕਰਕੇ ਆਪਾਂ ਇਸ ਪਾਰਟੀ ਦਾ ਨਾਮ ਹੀ Akali Dal ਵਾਰਸ ਪੰਜਾਬ ਦੇ। ਤੁਸੀਂ ਪੰਜਾਬ ਦੇ ਵਾਰਸ ਹੋ, ਤੁਸੀਂ ਖਾਲਸੇ ਦੇ ਵਾਰਸ ਹੋ, ਤੁਸੀਂ ਮਹਾਰਾਜਾ ਰਣਜੀਤ ਸਿੰਘ ਦੇ ਵਾਰਸ ਹੋ। ਤੁਹਾਡਾ ਹੱਕ ਆ ਇਸ ਧਰਤੀ, ਤੁਹਾਡੇ ਗੁਰੂਆਂ ਪੀਰਾਂ ਨੇ, ਤੁਹਾਡੇ ਯੋਧਿਆਂ ਨੇ ਆਪਣਾ ਇੱਕ ਇੱਕ ਕਣਕਾ ਖੂਨ ਦਾ ਵਹਾ ਕੇ ਇਹਨੂੰ ਹਮੇਸ਼ਾ ਆਬਾਦ ਰੱਖਿਆ। ਹੁਣ ਤੁਹਾਡੇ ਸਿਰ ਤੇ ਜ਼ਿੰਮੇਵਾਰੀ ਆ, ਤੁਸੀਂ ਪੰਜਾਬ ਦੇ ਵਾਰਸ ਹੋ। ਇਸ ਕਰਕੇ ਤੁਸੀਂ ਵੀ ਹੁਣ ਇਸ ਧਰਤੀ ਨੂੰ ਜੋ ਵਿਰਾਸਤ 'ਚ ਸਾਨੂੰ ਮਿਲਿਆ, ਬਹੁਤ ਕੁਝ ਸਾਨੂੰ ਬਰਬਾਦ ਕਰਕੇ ਮਿਲਿਆ, ਪਰ ਇਹਨੂੰ ਚੰਗਾ ਕਰਨ ਦਾ, ਚੰਗਾ ਇਹਨੂੰ ਦੁਬਾਰਾ ਉਸ ਆਨ ਸ਼ਾਨ ਤੇ, ਖਾਲਸੇ ਦੀ ਆਨ ਸ਼ਾਨ ਤੇ ਪਹੁੰਚਾਉਣ ਦਾ ਕੰਮ ਸਾਡਾ ਸਾਰਿਆਂ ਦਾ ਆਪਣਾ। ਕਿਉਂ ਖਾਲਸਾ ਜਦੋਂ ਸਾਜਿਆ ਗਿਆ ਸੀ, ਗੁਰੂ ਮਹਾਰਾਜ ਨੇ ਜਾਤ ਪਾਤ ਸਾਰੀਆਂ ਚੀਜ਼ਾਂ ਤੋਂ ਸਾਨੂੰ ਮੁਕਤ ਕੀਤਾ ਸੀ, ਵਹਿਮਾਂ ਭਰਮਾਂ ਤੋਂ। ਪਰ ਅੱਜ ਵੀ ਮੇਰਾ ਖਿਆਲ ਆ ਕਿ ਹਾਲਾਤ ਆ ਇਹੋ ਜਿਹੇ ਆ ਕਿ ਅਸੀਂ ਬੇਸ਼ੱਕ ਆਪਣੇ ਆਪ ਨੂੰ ਖਾਲਸਾ ਹੋਣ ਦਾ ਦਾਅਵਾ ਕਰਦੇ ਹਾਂ, ਪਰ ਅੱਜ ਵੀ ਅਸੀਂ ਜਾਤ ਪਾਤ ਹੋਰ ਊਚ ਨੀਚ ਵਹਿਮ ਭਰਮ ਮੰਨੀ ਜਾ ਰਹੇ ਹਾਂ। ਇਹ ਇਹ ਵੀ ਸਾਡੀ ਜਿਹੜੀ ਆ ਬਹੁਤ ਵੱਡੀ ਇੱਕ ਆਰਥਿਕ ਲੁੱਟ ਵੀ ਆ। ਸਮਾਜਿਕ ਤੌਰ ਤੇ ਵੀ ਅਸੀਂ ਦੇਖਦੇ ਹਾਂ ਕਿ ਬਹੁਤ ਕੁਛ ਇਹੋ ਜਿਹਾ ਗਲਤ ਹੋ ਜਾਂਦਾ ਜਦੋਂ ਕਈ ਅੰਧ ਵਿਸ਼ਵਾਸ ਕਈ ਕਈਆਂ ਬਾਬਿਆਂ ਨੂੰ ਇਹ ਆਪਣਾ ਗੁਰੂ ਤੋਂ ਵੀ ਵੱਡਾ ਸਮਝਣ ਲੱਗ ਪੈਂਦੇ ਆ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਸੋਚਣ ਦੀ ਲੋੜ ਹੈ, ਅੱਜ ਪਵਿੱਤਰ ਦਿਹਾੜੇ ਤੇ ਪ੍ਰਣ ਕਰਨ ਦੀ ਲੋੜ ਆ ਕਿ ਅਸੀਂ ਅੱਜ ਅੱਜ ਤੋਂ ਵਹਿਮਾਂ ਭਰਮਾਂ 'ਚ ਵੀ ਨਹੀਂ ਪਵਾਂਗੇ, ਅਸੀਂ ਊਚ ਨੀਚ ਵੀ ਨਹੀਂ ਮੰਨਾਂਗੇ, ਅਸੀਂ ਜਾਤ ਪਾਤ ਤੋਂ ਰਹਿਤ ਹੋ ਕੇ ਜੋ ਖਾਲਸੇ ਦਾ ਮਿਸ਼ਨ ਆ, ਮਾਨਵ ਜਾਤੀ ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ, ਉਹ 'ਤੇ ਪਹਿਰਾ ਦਿਆਂਗੇ, ਉਹ ਉਹਨੂੰ ਅਸੀਂ ਆਪਣੇ ਜੀਵਨ 'ਚ ਲਾਗੂ ਕਰਾਂਗੇ। ਅਸੀਂ ਜੋ ਸਾਡੇ ਸਾਡੇ ਸਮਾਜ 'ਚ ਸਾਡੇ ਗੁਰੂ ਮਹਾਰਾਜ ਨੇ ਤੇ ਦਲਿਤ ਕੋਈ ਸ਼ਬਦ ਹੀ ਨਹੀਂ ਗਾ, ਉਹਨੇ ਸਾਰਿਆਂ ਨੂੰ ਆਪਣੇ ਪੁੱਤਰ ਬਣਾਇਆ। ਤੇ ਪਰ ਅੱਜ ਜੋ ਸਾਡੇ ਸਮਾਜ ਦੇ ਉੱਪਰ ਇਹ ਵੀ ਚੀਜ਼ਾਂ ਬਹੁਤ ਵੱਡਾ ਕਲੰਕ ਆ, ਇਹ ਨਸ਼ਾ ਵੱਡਾ ਕਲੰਕ ਆ, ਇਹਨੂੰ ਆਪਾਂ ਇਸ ਧਰਤੀ ਤੋਂ ਪੁੱਟ ਕੇ, ਇਹ ਜਿਹੜੀਆਂ ਜੜ੍ਹਾਂ ਪੁੱਟੀਏ ਨਸ਼ੇ ਦੀਆਂ, ਜਾਤ ਪਾਤ ਦੀਆਂ, ਊਚ ਨੀਚ ਦੀਆਂ, ਵਹਿਮਾਂ ਭਰਮਾਂ ਦੀਆਂ, ਇਹ ਸਾਡੇ ਲਈ ਬਹੁਤ ਵੱਡਾ ਜ਼ਰੂਰੀ ਆ ਜੇ ਅਸੀਂ ਆਪਣੀ ਕੌਮ ਨੂੰ ਚੜ੍ਹਦੀ ਕਲਾ 'ਚ ਵੇਖਣਾ ਚਾਹੁੰਦੇ ਹਾਂ, ਆਪਣੀ ਹੋਂਦ ਨੂੰ ਬਚਾਉਣਾ ਚਾਹੁੰਦੇ ਹਾਂ, ਆਪਣੇ ਪਾਣੀ ਨੂੰ ਬਚਾਉਣਾ ਚਾਹੁੰਦੇ ਹਾਂ। ਇਸ ਕਰਕੇ ਪਹਿਲਾਂ ਸਾਨੂੰ ਆਪਣੀ ਜਵਾਨੀ ਨੂੰ ਬਚਾਉਣਾ, ਜਵਾਨੀ ਤੋਂ ਬਾਅਦ ਕਿਸਾਨੀ ਨੂੰ ਬਚਾਉਣਾ, ਇਹ ਵੀ ਸਾਡਾ ਸਾਰਿਆਂ ਦਾ ਫਰਜ਼ ਆ। ਇਸ ਕਰਕੇ ਜੋ ਇਹ ਸਰਕਾਰਾਂ ਜ਼ੁਲਮ ਤਸ਼ੱਦਦ ਕਰ ਰਹੀਆਂ, ਨਸ਼ਿਆਂ ਦੇ ਨਾਂ ਤੇ ਵੀ ਡਰਾਮਾ ਕੀਤਾ ਜਾ ਰਿਹਾ, ਨਸ਼ੇ ਦਿਨ ਬ ਦਿਨ ਵਧਾਏ ਜਾ ਰਹੇ ਆ ਕਿ ਸਾਡੀ ਨੌਜਵਾਨੀ ਕਿਸੇ ਕੰਮ ਦੀ ਨਾ ਰਵੇ, ਉਹਨੂੰ ਨਸ਼ਿਆਂ 'ਚ ਨਸ਼ੇ ਦੇ ਦੇ ਕੇ ਉਹਨੂੰ ਮਾਰ ਦਈਏ, ਉਹਨਾਂ ਦਾ ਘਰ ਪਰਿਵਾਰ ਤਬਾਹ ਕਰ ਦਈਏ। ਉਹ ਇਹ ਸਾਰਾ ਕੁਛ ਸਾਡੇ ਨਾਲ ਹੋ ਰਿਹਾ। ਸਮਝੋ ਜਿਹੜੇ ਘਰ 'ਚ ਵੀ ਕਿੰਨੇ ਨੌਜਵਾਨ ਸਾਡੇ ਘਰ ਖਾਲੀ ਹੋ ਗਏ, ਨੌਜਵਾਨ ਨਸ਼ਿਆਂ ਦੀ ਭੇਟ ਚੜ੍ਹ ਗਏ ਆ। ਉਹਨਾਂ ਆਪਣੇ ਨ- ਨਸ਼ਾ ਕਰਦਿਆਂ ਕਰਦਿਆਂ ਆਪਣੇ ਘਰ ਦਾ ਸਾਰਾ ਕੁਝ ਵੇਚ ਦਿੱਤਾ, ਆਪਣੀਆਂ ਜ਼ਮੀਨਾਂ ਵੇਚ ਦਿੱਤੀਆਂ, ਆਪਣੀਆਂ ਜਾਇਦਾਦਾਂ ਵੇਚ ਦਿੱਤੀਆਂ। ਇਸ ਕਰਕੇ ਇਸ ਨਸ਼ੇ ਨੂੰ, ਨਸ਼ਾ ਸਾਡੇ ਵਾਸਤੇ ਇੱਕ ਵੱਡਾ ਵੱਡਾ ਚੈਲੰਜ ਆ। ਇਹਦੇ ਵਾਸਤੇ ਆਪਾਂ ਸਾਰੇ ਜਣੇ ਤਕੜੇ ਹੋ ਕੇ ਹੰਭਲਾ ਮਾਰੀਏ। ਤੇ ਬਾਕੀ ਦੂਸਰਾ ਕਿ ਜੋ ਗੁਰੂ ਸਾਹਿਬ ਨੇ ਖਾਲਸੇ ਦੇ ਜਨਮ ਦਿਹਾੜੇ ਤੇ, ਖਾਲਸਾ ਕਿਸੇ ਨਾਲ ਵੈਰ ਨਹੀਂ ਕਰਦਾ, ਕਿਸੇ ਨਾਲ ਈਰਖਾ ਨਹੀਂ ਕਰਦਾ, ਕਿਸੇ ਨਾਲ ਨਫ਼ਰਤ ਨਹੀਂ ਕਰਦਾ। ਜੋ ਅੱਜ ਕੱਲ੍ਹ ਜੋ ਹਾਲਾਤ ਬਣੇ ਪਏ ਆ, ਅਸੀਂ ਆਪਸ ਵਿੱਚ ਹੀ ਇੱਕ ਦੂਜੇ ਨਾਲ ਬਹੁਤ ਵੱਡੀ ਈਰਖਾ ਨਫ਼ਰਤ ਪਾਲੀ ਬੈਠੇ ਹਾਂ। ਮੇਰਾ ਖਿਆਲ ਆ ਕਿ ਜੇ ਅਸੀਂ ਅੱਜ ਇਹ ਪਵਿੱਤਰ ਦਿਹਾੜੇ ਤੇ ਪ੍ਰਣ ਕਰੀਏ ਕਿ ਅਸੀਂ ਕਿਸੇ ਨਾਲ ਵੀ ਅੱਜ ਤੋਂ ਬਾਅਦ 'ਚ ਈਰਖਾ ਨਫ਼ਰਤ ਨਹੀਂ ਰੱਖਾਂਗੇ, ਸਾਰਿਆਂ ਨੂੰ ਆਪਣੇ ਭਰਾ ਸਮਝਾਂਗੇ, ਭਾਈ ਸਮਝਾਂਗੇ, ਸਾਰੇ ਰਲ ਮਿਲ ਕੇ ਚੱਲਾਂਗੇ। ਕਿਉਂਕਿ ਇਹ ਜਿਹੜੀ ਸਰਕਾਰਾਂ ਸਾਨੂੰ ਆਪਸ ਵਿੱਚ ਵੰਡ ਕੇ ਭਰਾ ਮਾਰੂ ਜੰਗ ਕਰਵਾ ਕੇ ਸਾਨੂੰ ਆਪਸ ਵਿੱਚ ਉਲਝਾਉਣਾ ਚਾਹੁੰਦੀਆਂ, ਇਹਨਾਂ ਚੀਜ਼ਾਂ ਤੋਂ ਵੀ ਆਪਾਂ ਨੂੰ ਸੁਚੇਤ ਹੋਣ ਦੀ ਲੋੜ ਆ। ਬਾਕੀ ਪੰਜਾਬ 'ਚ ਜੋ ਕੁਛ ਵਾਪਰ ਰਿਹਾ, ਪੰਜਾਬ 'ਚ ਪੰਜਾਬੀਆਂ ਨੂੰ ਖਤਮ ਕੀਤਾ ਜਾ ਰਿਹਾ, ਇੱਥੇ ਦੂਸਰਿਆਂ ਨੂੰ ਅੱਗੇ ਲਿਆਂਦਾ ਜਾ ਰਿਹਾ। ਜੇ ਉਹ ਅਫਸਰਸ਼ਾਹੀ ਚ ਲਾ ਲਓ ਜਾਂ ਹੋਰ ਪੰਜਾਬ ਦੀਆਂ ਨੌਕਰੀਆਂ 'ਚ ਵੇਖ ਲਓ, ਜਿੱਥੇ ਕੋਈ ਸੌ ਨੌਕਰੀ ਨਿਕਲਦੀ ਹੈ ਤਾਂ ਉੱਥੇ ਨੱਬੇ ਨੌਕਰੀਆਂ ਬਾਹਰ ਦੇ ਸੂਬਿਆਂ ਨੂੰ ਦਿੱਤੀਆਂ ਜਾਂਦੀਆਂ। ਇਹ ਵੀ ਜੋ ਕਿ ਪੰਜਾਬ ਪੰਜਾਬ ਪੰਜਾਬੀਆਂ ਦਾ ਤੇ ਤੇ ਪੰਜਾਬੀਆਂ ਦਾ ਹੱਕ ਹੋਣਾ ਚਾਹੀਦਾ। ਇਹ ਇਸ ਇਹ ਸਾਰਾ ਆਪਾਂ ਜੇ ਆਉਣ ਵਾਲੇ ਸਮੇਂ 'ਚ ਤੁਸੀਂ ਸਾਥ ਦਿੰਦੇ ਜੋ ਤੇ ਆਪਾਂ ਇਹ ਇਸ ਲੜਾਈ ਲੜਾਂਗੇ, ਕਿਉਂਕਿ ਇਹ ਸਾਰੀਆਂ ਚੀਜ਼ਾਂ ਕੋਈ ਅਸੀਂ ਦੇਸ਼ ਤੋਂ ਬਾਹਰ ਦੀ ਕੋਈ ਮੰਗ ਨਹੀਂ ਕਰ ਰਹੇ। ਅਸੀਂ ਇਹ ਕਰ ਰਹੇ ਹਾਂ ਕਿ ਹਿਮਾਚਲ 'ਚੋਂ ਕਾਨੂੰਨ ਲਾਗੂ ਆ, ਉੱਤਰਾਖੰਡ 'ਚ ਲਾਗੂ ਆ, ਰਾਜਸਥਾਨ 'ਚ ਲਾਗੂ।